ਸਤਿ ਸ਼੍ਰੀ ਅਕਾਲ ਜੀ, ਸੋਨੂ ਬੰਗਲੀ ਫੇਸਬੁੱਕ ਪੇਜ ਨਾਲ ਜੁੜੇ ਸਾਰੇ ਮਿੱਤਰ ਪਿਆਰਿਆਂ ਦਾ ਬਹੁਤ-ਬਹੁਤ ਸਵਾਗਤ ਹੈ। ਆਪਾਂ ਪਿਛਲੇ ਵੀਡੀਓ ਦੇ ਵਿੱਚ ਗੁਰਦੁਆਰਾ ਘੱਲੂਘਾਰਾ ਦੇਖਿਆ ਸੀ, ਜਿੱਥੇ ਵੱਡਾ ਘੱਲੂਘਾਰਾ ਵਾਪਰਿਆ ਸੀ ਤੇ ਉਸ ਘੱਲੂਘਾਰੇ ਦੇ ਵਿੱਚ ਜਿਹੜੇ ਸਿੰਘ ਸਿੰਘਣੀਆਂ ਸ਼ਹੀਦ ਹੋਏ ਸੀ, ਭੁਝੰਗੀ ਸ਼ਹੀਦ ਹੋਏ ਸੀ, ਉਹਨਾਂ ਦੀ ਯਾਦ ਦੇ ਵਿੱਚ ਇੱਕ ਯਾਦਗਾਰ ਬਣਾਈ ਗਈ ਹੈ ਪੰਜਾਬ ਸਰਕਾਰ ਵੱਲੋਂ। ਉਹ ਯਾਦਗਾਰ ਦੇਖਣ ਆਏ ਆ। ਮੈਂ ਤੁਹਾਨੂੰ ਦਿਖਾਣਾ ਪਿੱਛੇ, ਉਹ ਦੇਖੋ ਉਹਨਾਂ ਸਿੰਘਾਂ ਦੀ ਯਾਦ ਦੇ ਵਿੱਚ ਕਿੱਡਾ ਉੱਚਾ ਖੰਡਾ ਲਾਇਆ ਹੋਇਆ ਤੇ ਹੋਰ ਵੀ ਇੱਥੇ ਉਹਨਾਂ ਦੀ ਯਾਦ ਵਿੱਚ ਚਿੱਤਰ ਬਣਾਇਆ, ਜਿਵੇਂ ਸੁਲਤਾਨ ਉਲ ਕੌਮ ਜੱਸਾ ਸਿੰਘ ਆਹਲੂਵਾਲੀਆ ਦਾ ਉਹ ਬਣਾਇਆ ਹੋਇਆ ਘੋੜੇ ਦੇ ਉੱਪਰ ਚਿੱਤਰ, ਤੇ ਇੱਧਰਲੇ ਪਾਸੇ ਵੀ ਚਿੱਤਰ ਬਣੇ ਹੋਏ ਆ ਤੇ ਅੰਦਰ ਹੋਰ ਵੀ ਆਡੀਟੋਰੀਅਮ ਹਾਲ ਆ ਤੇ ਹੋਰ ਵੀ ਕਈ ਚੀਜ਼ਾਂ। ਤੇ ਚਲੋ ਜੀ ਆਪਾਂ ਅੰਦਰ ਚੱਲ ਕੇ ਦੇਖਦੇ ਹਾਂ, ਆਜੋ ਜੀ। ਇੱਧਰ ਆਪਣੇ ਪਿੱਛੇ ਬਣਿਆ ਇੱਕ ਆਡੀਟੋਰੀਅਮ ਹਾਲ ਤੇ ਉਹ ਜਾ ਕੇ ਦੇਖਦੇ ਹਾਂ ਉਹਦੇ ਵਿੱਚ ਕੀ ਕੁਛ ਹੈ। ਤੇ ਉਸ ਤੋਂ ਇਲਾਵਾ ਇੱਕ ਇੰਟਰਪ੍ਰੀਟੇਸ਼ਨ ਸੈਂਟਰ ਆ, ਉਹਦੇ ਵਿੱਚ ਵੀ ਜਾ ਕੇ ਦੇਖਣ ਦੀ ਕੋਸ਼ਿਸ਼ ਕਰਾਂਗੇ ਕੀ ਆ। ਚਲੋ ਜੀ ਪਹਿਲਾਂ ਆਪਾਂ ਆਡੀਟੋਰੀਅਮ ਹਾਲ ਦੇ ਵਿੱਚ ਚੱਲਦੇ ਹਾਂ। ਹਾਂਜੀ, ਆਪਾਂ ਆ ਚੁੱਕੇ ਹਾਂ ਆਡੀਟੋਰੀਅਮ ਦੇ ਅੰਦਰ। ਆਹ ਸਿਟਿੰਗ ਆ ਸਾਰੀ, ਦੇਖੋ ਕਿੱਡਾ ਵੱਡਾ ਹਾਲ ਆ ਤੇ ਇੱਧਰ ਸਕਰੀਨ, ਇਹਦੇ ਉੱਪਰ ਫਿਲਮ ਚੱਲ ਕੇ ਇੱਥੋਂ ਦਾ ਇਤਿਹਾਸ ਦਿਖਾਇਆ ਜਾਂਦਾ। ਲੇਕਿਨ ਤਰਾਸਦੀ ਇਹ ਆ ਕਿ ਆਪਾਂ ਇਤਿਹਾਸ ਬਚਾਉਣ ਦੀਆਂ, ਸੰਭਾਲਣ ਦੀਆਂ ਗੱਲਾਂ ਤਾਂ ਬਹੁਤ ਕਰਦੇ ਹਾਂ, ਜਿਸ ਸਥਾਨ ਦੇ ਉੱਪਰ ਇੱਕ ਦਿਨ ਵਿੱਚ ਪੈਂਤੀ ਹਜ਼ਾਰ ਦੇ ਕਰੀਬ ਸਿੰਘ ਸਿੰਘਣੀਆਂ ਭੁਝੰਗੀ ਸ਼ਹੀਦ ਹੋਏ, ਉਸ ਸਥਾਨ ਨੂੰ ਦੇਖਣ ਲਈ ਪੈਂਤੀ ਬੰਦੇ ਵੀ ਨਹੀਂ ਦਿਖ ਰਹੇ ਇੱਥੇ। ਅਸੀਂ ਦੋ ਬੰਦੇ ਹਾਂ। ਤੇ ਮੈਂ ਉਹਨਾਂ ਨੂੰ ਵੀ ਕਹਿਣਾ ਚਾਹੂੰਗਾ ਜਿਹੜੇ ਅਕਸਰ ਮਿਹਣਾ ਮਾਰਦੇ ਸੀ ਸੱਤਰ ਸਾਲਾਂ 'ਚ ਕੀ ਹੋਇਆ, ਇਹ ਐਡੀ ਐਡੀਆਂ ਯਾਦਗਾਰਾਂ ਸੱਤਰ ਸਾਲਾਂ ਵਾਲਿਆਂ ਨੇ ਬਣਾਈਆਂ ਤੇ ਅੱਜ ਇੱਥੇ ਸਾਂਭ ਸੰਭਾਲ ਦਾ ਕਿੰਨਾ ਕੁ ਪ੍ਰਬੰਧ ਆ, ਇਹ ਤੁਸੀਂ ਦੇਖ ਹੀ ਰਹੇ ਹੋ। ਸੱਤਰ ਸਾਲਾਂ ਦੇ ਮਿਹਣੇ ਮਾਰਨ ਵਾਲਿਆਂ ਦੀ ਪ੍ਰਬੰਧ ਦੇਖ ਲਓ ਕਿੰਨੇ ਕੁ ਵਧੀਆ ਆ। ਆਹ ਦੇਖ ਲਓ ਤੁਸੀਂ, ਇੱਥੇ ਪਾਣੀ ਫੁਹਾਰਾ ਕੁਛ ਵੀ ਨਹੀਂ, ਟਾਈਲਾਂ ਟੁੱਟੀਆਂ ਪਈਆਂ। ਆਪਣੇ ਵੱਡ ਵਡੇਰਿਆਂ ਦੀ ਯਾਦ ਦੇ ਵਿੱਚ ਬਣੇ ਸਥਾਨਾਂ ਦੀ ਕਿੱਡੀ ਕੁ ਸਾਂਭ ਸੰਭਾਲ ਆ, ਤਾਂ ਤੁਸੀਂ ਆਪ ਦੇਖ ਸਕਦੇ। ਇੱਥੇ ਆ ਕੱਖ ਕੰਡਾ, ਆਪਾਂ ਕਮੀਆਂ ਦਿਖਾਉਣ ਨਹੀਂ ਆਏ, ਅਸੀਂ ਤਾਂ ਆਪਣੇ ਬਜ਼ੁਰਗਾਂ ਨੂੰ, ਆਪਣੇ ਵਡੇਰਿਆਂ ਨੂੰ ਨਮਸਕਾਰ ਕਰਨ ਆਏ ਸੀ, ਪਰ ਦਿਲ ਦੁਖ ਰਿਹਾ ਚੀਜ਼ਾਂ ਦੇਖ ਕੇ। ਆਹ ਥਾਵਾਂ ਤੇ ਜਿੱਥੇ ਸਾਫ਼ ਪਾਣੀ ਵਗਣਾ ਚਾਹੀਦਾ ਸੀ, ਉਹਦੇ ਅੰਦਰ ਤੁਸੀਂ ਦੇਖੋ ਕੀ ਹਾਲ ਹੈ। ਕੀ ਇੱਦਾਂ ਕੌਮ ਬਚੂਗੀ? ਜੇ ਕੌਮ ਦੀਆਂ ਯਾਦਗਾਰਾਂ ਨਹੀਂ ਅਸੀਂ ਸਾਂਭ ਸਕਦੇ ਆਪਣੇ ਵੱਡ ਵਡੇਰਿਆਂ ਦੀਆਂ, ਤਾਂ ਕੀ ਕਰਾਂਗੇ?
ਪਹਿਲੀਆਂ ਸਰਕਾਰਾਂ ਨੇ ਇਹ ਚੀਜ਼ਾਂ ਬਣਾ ਦਿੱਤੀਆਂ, ਪਰ ਹੁਣ ਉਹਨਾਂ ਨੂੰ ਸੰਭਾਲਣਾ, ਉਹਨਾਂ ਦਾ ਸੁਚੱਜਾ ਪ੍ਰਬੰਧ ਕਰਨਾ ਮੌਜੂਦਾ ਸਰਕਾਰਾਂ ਦਾ ਕੰਮ ਆ ਜਾਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਉਹਨਾਂ ਦਾ ਕੰਮ ਆ। ਤੁਸੀਂ ਦੇਖੋ ਉਹ ਸਾਹਮਣੇ ਨਿਸ਼ਾਨ ਸਾਹਿਬ, ਮੈਂ ਕਹੂੰਗਾ ਜ਼ੂਮ ਕਰਕੇ ਦਿਖਾਵੇ ਕੈਮਰਾਮੈਨ। ਉਹ ਦੇਖੋ ਕਿੱਡਾ ਟਾਇਲ ਦਾ ਟੁਕੜਾ ਟੁੱਟਿਆ ਹੋਇਆ। ਇਹ ਕੋਟਾ ਸਟੋਨ ਲੱਗਿਆ ਹੋਇਆ ਰਾਜਸਥਾਨ ਦੇ ਕੋਟੇ ਚੋਂ, ਜਿਹੜਾ ਮਾਰਬਲ ਮਿਲਦਾ ਕੋਟਾ ਏਰੀਏ ਚੋਂ, ਉਹ ਟੁੱਟਿਆ ਹੋਇਆ ਉੱਦਾਂ ਹੀ, ਕਿਸੇ ਨੂੰ ਕੋਈ ਮਤਲਬ ਨਹੀਂ। ਬਸ ਆਹ ਦੇਖ ਲਓ ਹਾਲ ਤੁਸੀਂ ਆਪਣੇ ਅੱਖੀਂ। ਤੇ ਉਹ ਸਾਹਮਣੇ ਇੱਕ ਭਵਨ ਹੈ ਜਿਹੜਾ ਇੰਟਰਪ੍ਰੀਟੇਸ਼ਨ ਸੈਂਟਰ, ਉਹਦੇ ਵਿੱਚ ਟਾਈਲਾਂ ਟੂਲਾਂ ਦੇਖੋ ਕਿਵੇਂ ਟੁੱਟੀਆਂ ਪਈਆਂ, ਲਾਈਟਾਂ ਹੈ ਨਹੀਂ ਖੰਭੇ ਦੇ ਉੱਪਰ। ਆਹ ਲਾਈਟਾਂ ਸੀਗੀਆਂ ਇੱਥੇ ਲੱਗੀਆਂ ਹੋਈਆਂ, ਤੇ ਉਹ ਲਾਈਟਾਂ ਕਿੱਥੇ ਆ, ਇਹ ਪ੍ਰਬੰਧ ਕੌਣ ਦੇਖ ਰਿਹਾ? ਇਹ ਵੱਡੇ ਸਵਾਲ ਪੁੱਛਣੇ ਬਣਦੇ ਆ। ਆਹ ਟੇਬਲ ਲੋਕਾਂ ਦੇ ਬਹਿਣ ਲਈ ਹੁੰਦੇ ਸੀ, ਕੋਈ ਬਹਿ ਕੇ ਦਿਖਾ ਦੇਵੇ ਇਹਦੇ ਉੱਪਰ ਜੋ ਹਾਲ ਆ ਟੇਬਲ ਦਾ। ਤੇ ਉਹ ਦੇਖੋ ਹੁਣ ਸਾਹਮਣੇ ਆਹ ਦੇਖੋ ਸਾਰਾ ਟੁੱਟ ਟੁੱਟ ਡਿੱਗ ਰਿਹਾ ਆ, ਪਰ ਕਿਸੇ ਦਾ ਕੋਈ ਧਿਆਨ ਨਹੀਂ। ਇਹ ਧਿਆਨ ਕੌਣ ਦਊਗਾ ਤੇ ਧਿਆਨ ਦੇਣ ਲਈ ਕਿਹਨੇ ਕਹਿਣਾ ਆ? ਇਹ ਰੈਲੀਆਂ ਦੇ ਵਿੱਚ ਜਿੰਦਾਬਾਦ ਮੁਰਦਾਬਾਦ ਕਰਨ ਵਾਲਿਆਂ ਦਾ ਕਾਹਤੇ ਨਹੀਂ ਆਪਣੇ ਇਤਿਹਾਸਕ ਇਹਨਾਂ ਧਰੋਹਰਾਂ ਵੱਲ ਧਿਆਨ ਹੈਗਾ? ਐਦਾਂ ਕੌਮ ਜਾਗੂਗੀ? ਐਦਾਂ ਅਸੀਂ ਆਪਣੇ ਵੱਡ ਵਡੇਰਿਆਂ ਨੂੰ ਸੰਭਾਲਾਂਗੇ, ਉਹਨਾਂ ਦੀ ਯਾਦਾਂ ਨੂੰ? ਬਹੁਤ ਮਨ ਦੁਖੀ ਹੋ ਰਿਹਾ। ਅਸੀਂ ਇਸ ਥਾਂ ਤੇ ਆਏ ਤਾਂ ਅਸੀਂ ਆਪਣੇ ਵੱਡ ਵਡੇਰਿਆਂ ਨੂੰ ਨਮਨ ਕਰਨ, ਉਹਨਾਂ ਨੂੰ ਸ਼ਰਧਾ ਦੇ ਫੁੱਲ ਭੇਟ ਕਰਨ, ਪਰ ਇਸ ਸਥਾਨ ਦਾ ਹਾਲਤ ਦੇਖ ਕੇ ਮਨ ਬਹੁਤ ਦੁਖੀ ਹੋ ਰਿਹਾ। ਜਿਹੜੇ ਵੀ ਮਿੱਤਰ ਪਿਆਰਿਆਂ ਦੀ ਸਰਕਾਰੀ ਦਰਬਾਰੇ ਕੋਈ ਪਹੁੰਚ ਹੈਗੀ ਆ, ਸ਼੍ਰੋਮਣੀ ਕਮੇਟੀ ਤੱਕ ਕੋਈ ਅਪਰੋਚ ਹੈਗੀ ਆ, ਉਹਨਾਂ ਨੂੰ ਸਾਰਿਆਂ ਨੂੰ ਹੱਥ ਜੋੜ ਕੇ ਬੇਨਤੀ ਹੈ ਵੀ ਵੀਰਿਓ, ਆਪੋ ਆਪਣਾ ਫਰਜ਼ ਸੰਭਾਲ ਆਪੋ ਆਪਣਾ ਫਰਜ਼ ਸਮਝਦੇ ਹੋਏ ਇਸ ਸਥਾਨ ਦੀ ਸਾਂਭ ਸੰਭਾਲ ਕਰਾਉਣ ਦਾ ਸਮੁੱਚਾ ਪ੍ਰਬੰਧ, ਸੁਚੱਜਾ ਪ੍ਰਬੰਧ ਲਾਗੂ ਕਰਵਾਉਣ ਦੀ ਕੋਸ਼ਿਸ਼ ਕਰੋ ਇੱਥੇ ਯਾਰ। ਤੇ ਤੁਸੀਂ ਵੀ ਇਕੱਲੇ ਗੱਲਾਂ ਨਾਲ ਹੀ ਕੌਮ ਪਛਾਣ ਨਹੀਂ ਕਰੋ, ਆਪਣੇ ਪਰਿਵਾਰਾਂ ਨੂੰ ਲੈ ਕੇ, ਬੱਚਿਆਂ ਨੂੰ ਲੈ ਕੇ ਇਹੋ ਜਿਹੀ ਥਾਵਾਂ ਤੇ ਆਪਾਂ ਘੁੰਮਣ ਆਵਾਂਗੇ, ਇੱਥੇ ਟੂਰਿਜ਼ਮ ਵਧੂਗਾ ਤਾਂ ਸਰਕਾਰ ਵੀ ਧਿਆਨ ਦੇਊਗੀ। ਮੇਰਾ ਪੂਰਾ ਆਪਾਂ ਸਰਕਾਰਾਂ ਜਾਂ ਐਸ ਜੀ ਪੀ ਸੀ ਨੂੰ ਮਾੜਾ ਕਹਿ ਕੇ ਵੀ ਨਹੀਂ ਸਰਨਾ, ਆਪਾਂ ਨੂੰ ਵੀ ਸਾਡੇ ਫਰਜ਼ ਪਛਾਣਨੇ ਪੈਣੇ ਆ ਤੇ ਇਹਨਾਂ ਥਾਵਾਂ ਦੇ ਉੱਪਰ ਆ ਕੇ ਆਪਣੇ ਬੱਚਿਆਂ ਨੂੰ ਆਪਣੇ ਵਡਮੁੱਲੇ ਇਤਿਹਾਸ ਤੋਂ ਵੀ ਜਾਣੂ ਕਰਵਾਈਏ ਤੇ ਇਹਨਾਂ ਸਥਾਨਾਂ ਦੀ ਸਾਂਭ ਸੰਭਾਲ ਦੇ ਵਿੱਚ ਵੀ ਆਪਣਾ ਬਣਦਾ ਸਰਦਾ ਯੋਗਦਾਨ ਪਾਈਏ। ਬੜੇ ਭਰੇ ਮਨ ਦੇ ਨਾਲ ਇਹ ਵੀਡੀਓ ਮੈਨੂੰ ਸਮਾਪਤ ਕਰਨੀ ਪੈਣੀ ਹੈ। ਮੈਂ ਤੁਹਾਨੂੰ ਇਹ ਨਹੀਂ ਕਹਿ ਸਕਦਾ ਵੀ ਇਹ ਵੀਡੀਓ ਪਸੰਦ ਆਈ ਤਾਂ ਵੱਧ ਤੋਂ ਵੱਧ ਸ਼ੇਅਰ ਕਰਿਓ, ਕਿਉਂਕਿ ਇਹ 'ਚ ਪਸੰਦ ਆਉਣ ਵਾਲਾ ਕੁਛ ਵੀ ਨਹੀਂ ਹੈਗਾ। ਇਹ ਤਾਂ ਸਾਡੇ ਆਪਣੇ ਆਪ ਨੂੰ ਲਾਹਨਤਾਂ ਪਾਉਣ ਵਾਲੀ ਗੱਲ ਆ ਵੀ ਕਿ ਅਸੀਂ ਆਪਣੇ ਵਡੇਰਿਆਂ ਦੇ ਇਤਿਹਾਸ ਦਾ ਕੀ ਸਤਿਕਾਰ ਕਰ ਰਹੇ ਹਾਂ, ਕੀ ਉਹਦਾ ਹਾਲ ਕਰ ਰਹੇ ਹਾਂ।
ਫਿਰ ਵੀ ਮੈਂ ਇੱਥੇ ਵੀਡੀਓ ਨੂੰ ਸਮਾਪਤ ਕਰੂੰਗਾ। ਜੇਕਰ ਤੁਹਾਨੂੰ ਲੱਗਦਾ ਵੀ ਇਹ ਵੀਡੀਓ ਉੱਪਰਲੇ ਲੋਕਾਂ ਤੱਕ ਪਹੁੰਚਣੀ ਚਾਹੀਦੀ ਹੈ, ਜਿਨ੍ਹਾਂ ਨੂੰ ਇਸ ਸਥਾਨ ਦਾ ਸੁਚੱਜਾ ਪ੍ਰਬੰਧ ਕਰਨਾ ਚਾਹੀਦਾ, ਤਾਂ ਇਸ ਵੀਡੀਓ ਨੂੰ ਉਹਨਾਂ ਲੋਕਾਂ ਤੱਕ ਪਹੁੰਚਣ ਦੇ ਵਿੱਚ, ਪਹੁੰਚਾਉਣ ਦੇ ਵਿੱਚ ਆਪਣਾ ਯੋਗਦਾਨ ਦਿਓ। ਵੀਡੀਓ ਨੂੰ ਅੰਤ ਤੱਕ ਦੇਖਣ ਲਈ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।